ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ channel ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਡੀ ਅੱਜ ਦੀ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲੇ ਆਪ ਅੱਗੇ ਰਿਕੁਐਸਟ ਹੈ ਕਿ channel ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਔਰ ਆਪਾਂ ਇਹ ਬੇਨਤੀਆਂ ਸਾਂਝੀਆਂ ਕਰਾਂਗੇ ਸਾਧ ਸੰਗਤ ਜੀ ਕਿ ਪਾਠ ਦਾ ਜਾਪ ਕੀਤਾ, ਲਗਾਤਾਰ ਗੁਰਬਾਣੀ ਦਾ ਜਾਪ ਕੀਤਾ ਤੇ ਪਰਿਵਾਰਾਂ ਨੇ ਸ਼ਰਾਬ ਪੀਣੀ, ਜੋ ਮਾੜੇ ਕੰਮ ਸੀ ਉਹ ਸਾਰੇ ਛੱਡ ਦਿੱਤੇ। ਐਸੀ ਗੁਰੂ ਦੀ ਕਿਰਪਾ ਹੋਈ, ਐਸੀ ਰਹਿਮਤ ਹੋਈ। ਸੋ ਆਪਾਂ ਇਹ ਬੇਨਤੀਆਂ ਨੂੰ ਸਾਂਝਾ ਕਰਾਂਗੇ। ਇਕੱਲੀ ਸਾਖੀ ਨਹੀਂ, ਇਹ ਚੀਜ਼ਾਂ ਆਪਾਂ ਸੁਣੀਏ ਤੇ ਆਪਣੇ ਤੇ ਲਾਗੂ ਕਰੀਏ, ਇਹਨਾਂ ਨੂੰ ਵਿਚਾਰੀਏ। ਖਾਸ ਕਰਕੇ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਸਾਧ ਸੰਗਤ ਜੀ, ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਪਾਤਸ਼ਾਹ ਦੀ ਕਿਰਪਾ ਹੁੰਦੀ ਹੈ, ਉਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਫਿਰ ਉਹਨਾਂ ਨੂੰ ਵੱਡੀ ਕਿਰਪਾ ਦੇ ਨਾਲ ਨਿਵਾਜ਼ਦੇ ਨੇ। ਉਹਨਾਂ ਦੇ ਨਾਂ ਨੂੰ, ਉਹਨਾਂ ਨੂੰ ਵੱਡੀ ਵਿਪਦਾ ਦੇ ਵਿੱਚੋਂ ਕੱਢ ਲੈਂਦੇ ਨੇ। ਭਵਜਲ ਸਮੁੰਦਰਾਂ ਦੇ ਵਿੱਚੋਂ ਸਤਿਗੁਰ ਜੀ ਉਹਨਾਂ ਨੂੰ ਕੱਢ ਲੈਂਦੇ ਨੇ। ਜਿਹੜਾ ਗੁਰੂ ਨਾਲ ਜੁੜ ਜਾਂਦਾ ਹੈ, ਜਿਹਦੇ ਤੇ ਗੁਰੂ ਮਿਹਰ ਕਰਦਾ ਹੈ, ਜਿਹਦੇ ਤੇ ਸਤਿਗੁਰ ਮਿਹਰ ਕਰਦੇ ਨੇ, ਉਹਨਾਂ ਨੂੰ ਸੰਸਾਰ ਰੂਪੀ ਭਵਜਲਾਂ ਦੇ ਵਿੱਚੋਂ ਕੱਢ ਲੈਂਦੇ ਨੇ। ਉਹ ਉਹਨਾਂ ਨੂੰ ਸਤਿਗੁਰ ਜੀ ਡੁੱਬਦੇ ਹੋਏ ਨੂੰ ਕੱਢ ਲੈਂਦੇ ਨੇ। ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਦੇ ਵਿੱਚੋਂ ਵੀ ਕੱਢ ਦਿੰਦੇ ਨੇ ਜਿੱਥੋਂ ਕਦੇ ਮੁੜ ਕੇ ਆਉਣ ਦੀ ਆਸ ਨਹੀਂ ਹੁੰਦੀ, ਜਿੱਥੋਂ ਆਸ ਨਹੀਂ ਹੁੰਦੀ, ਜਿੱਥੋਂ ਇਹ ਨਹੀਂ ਹੁੰਦਾ ਵੀ ਇੱਥੋਂ ਬੰਦਾ ਕੋਈ ਮੁੜ ਕੇ ਆਏਗਾ ਜਾਂ ਨਹੀਂ ਆਏਗਾ, ਤਾਂ ਫਿਰ ਸੰਗਤ ਜੀ ਸਤਿਗੁਰ ਉੱਥੋਂ ਵੀ ਛੁਡਾ ਲੈਂਦੇ ਨੇ। ਇੱਥੋਂ ਤੱਕ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਫਾਂਸੀ ਦੇ ਫੰਦਿਆਂ ਤੱਕ ਤੋਂ ਉਹ ਆਜ਼ਾਦ ਕਰਵਾ ਲੈਂਦੇ ਨੇ। ਇੰਨੀ ਪਾਵਰ, ਇੰਨੀ ਸਮਰੱਥਾ ਜਿਹੜੀ ਹੈ ਉਹ ਸਤਿਗੁਰ ਜੀ ਦੇ ਪਾਸ ਹੈ, ਉਹ ਪਾਤਸ਼ਾਹ ਦੇ ਕੋਲ ਹੈ। ਇੰਨੀ ਸਮਰੱਥਾ ਸਾਧ ਸੰਗਤ ਜੀ, ਇਹ ਯਾਦ ਰੱਖਿਓ ਬਈ ਇਹ ਸਮਰੱਥਾ ਜਿਹੜੀ ਹੈ ਇਹ ਸਤਿਗੁਰ ਜੀ ਦੇ ਕੋਲ ਹੈ। ਸਾਧ ਸੰਗਤ ਜੀ, ਬੇਨਤੀਆਂ ਕਰ ਦਈਏ ਵੀ ਗੁਰਬਾਣੀ ਦੇ ਵਿੱਚ ਕਿੰਨੀ ਵੱਡੀ ਪਾਵਰ ਹੈ, ਬੜੀ ਵੱਡੀ ਕਿਰਪਾ ਹੈ। ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹ ਗੱਲ ਕਹਿ ਕੇ ਇਹ ਅਹਿਸਾਸ ਕਰਾ ਦਿੱਤਾ ਕਿ ਭਲਿਆ ਯਾਦ ਰੱਖੀਂ, ਕੀੜਾ ਥਾਪ ਕੇ ਪਾਤਸ਼ਾਹੀ ਲਸ਼ਕਰ ਕਰੇ ਸੁਆਹਾ। ਕੀੜੇ ਨੂੰ ਬਾਦਸ਼ਾਹੀ ਭਾਵ ਤਖਤ ਦੇ ਉੱਤੇ ਬਿਠਾ ਦਿੰਦੇ ਨੇ। ਇਹ ਗੁਰੂ ਐਸਾ ਹੈ ਤੇ ਬਾਦਸ਼ਾਹਾਂ ਦੇ ਲਾਹੋ ਲਸ਼ਕਰਾਂ ਨੂੰ ਸੁਆਹ ਕਰਕੇ ਰੱਖ ਦਿੰਦੇ ਨੇ। ਉਹਦੇ ਕੋਲ ਸਮਰੱਥਾ ਹੈ। ਖਲ ਮੂਰਤ ਤੇ ਪੰਡਤ ਕਰਬੋ ਪੰਡਤ ਦੇ ਮੁਗਧਾਰੀ ਇੱਕ ਚਤੁਰ ਸਿਆਣੇ ਮਨੁੱਖ ਨੂੰ ਉਹ ਪਾਗਲ ਕਰ ਸਕਦੇ ਨੇ। ਇੱਕ ਚਤੁਰ ਸਿਆਣੇ ਮਨੁੱਖ ਨੂੰ ਉਹ ਅਕਲੋਂ ਹੀਣਾ ਕਰ ਸਕਦੇ ਨੇ। ਇੱਕ ਅਕਲੋਂ ਹੀਣੇ ਮਨੁੱਖ ਨੂੰ ਅਕਲਮਾਨ ਤੇ ਬੁੱਧੀਮਾਨ ਬਣਾ ਸਕਦੇ ਨੇ। ਆਕਾਸ਼ ਚੜ੍ਹਾ ਵੀ ਸਕਦੇ ਨੇ ਤੇ ਆਕਾਸ਼ ਵਿੱਚ ਚੜ੍ਹੇ ਹੋਏ ਨੂੰ ਗਿਰਾ ਵੀ ਸਕਦੇ ਨੇ। ਉਹਦੇ ਕੋਲ ਸਾਰੀ ਸਮਰੱਥਾ ਹੈ। ਸਤਿਗੁਰ ਕਹਿੰਦੇ ਨੇ, ਜੇਤੇ ਜੀਅ ਜੀਵੈ ਲੈ ਸਾਹਾ ਜਿਵਾਲੇ ਤਾਂ ਕੇ ਅਸਾਹ। ਜਿੰਨੇ ਵੀ ਜੀਅ ਜਗਤ ਦੇ ਵਿੱਚ ਜਿਉਂਦੇ ਨੇ, ਸਾਹ ਲੈ ਕੇ ਜਿਉਂਦੇ ਨੇ, ਭਾਵ ਤਦ ਤੱਕ ਜਿਉਂਦੇ ਨੇ ਜਦ ਤੱਕ ਸਾਹ ਲੈਂਦੇ ਨੇ। ਪਰ ਜੇ ਪ੍ਰਭੂ ਜਿਉਂਦੇ ਰੱਖਣੇ ਚਾਹਵੇ ਤਾਂ ਸਾਹ ਦੀ ਵੀ ਕੀ ਗੱਲ ਹੈ। ਇਹ ਯਾਦ ਰੱਖਿਓ ਵੀ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਤੇ ਸਾਧ ਸੰਗਤ ਜੀ ਫਿਰ ਕੀ ਮੁਹਤਾਜਗੀ ਹੈ। ਮੈਂ ਬੇਨਤੀ ਕਰਦੀ ਹਾਂ ਵੀ ਸਭ ਤੋਂ ਵੱਡੀ ਗੱਲ ਹੈ ਗੁਰੂ ਦੀ ਕਿਰਪਾ। ਜਿਹਦੇ ਤੇ ਕਿਰਪਾ ਹੋ ਜਾਏ, ਮੰਨ ਲਓ ਛੱਜੂ ਝੀਵਰ ਵਰਗਿਆਂ ਤੇ ਗੁਰੂ ਦੀ ਕਿਰਪਾ ਹੋਈ, ਜਿਨ੍ਹਾਂ ਨੂੰ ਮੰਦਬੁੱਧੀ ਤੱਕ ਆਖਿਆ ਜਾਂਦਾ ਸੀ, ਇਹ ਕਹਿ ਦਿੱਤਾ ਜਾਂਦਾ ਸੀ ਕਿ ਇਹ ਤਾਂ ਮੰਦਬੁੱਧੀ ਹੈ ਜੀ, ਇਹ ਤਾਂ ਕੀ ਕਰੇਗਾ। ਪਰ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਉਹ ਉਹਨਾਂ ਤੋਂ ਗੀਤਾ ਦੇ ਅਰਥ ਕਰਵਾ ਦਿੱਤੇ। ਸੰਗਤ ਜੀ, ਇੱਥੇ ਪੰਡਤ ਲੋਕਾਂ ਦਾ ਹੰਕਾਰ ਤੋੜ ਦਿੱਤਾ, ਜਿਹੜੇ ਆਪਣੀ ਵਿੱਦਿਆ ਦਾ ਹੰਕਾਰ ਕਰਕੇ ਬੈਠੇ ਸੀ, ਜਿਹੜੇ ਹੰਕਾਰੀ ਬਣ ਕੇ ਬੈਠੇ ਹੋਏ ਸੀ। ਖੈਰ ਸੰਗਤ ਜੀ, ਬੇਨਤੀ ਕਰਾਂ ਵੀ ਜਿਹੜਾ ਗੁਰੂ ਮਾਰਗ ਤੋਂ ਥਿੜਕ ਗਿਆ, ਸਤਿਗੁਰ ਉਹਨਾਂ ਨੂੰ ਵੀ ਵਾਪਸ ਲਿਆ ਸਕਦੇ ਨੇ। ਮੇਰੇ ਪਾਤਸ਼ਾਹ ਉਹਦੇ ਤੇ ਵੀ ਕਿਰਪਾ ਕਰ ਦਿੰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਉਹਦੇ ਤੇ ਵੀ ਮਿਹਰ ਕਰ ਦਿੰਦੇ ਨੇ। ਮੇਰੇ ਸਤਿਗੁਰ ਜੀ ਉਹਨੂੰ ਵੀ ਵਾਪਸ ਮੋੜ ਲਿਆਂਦੇ ਨੇ। ਪਰਿਵਾਰ ਐਸੇ ਸਨ ਜਿਨ੍ਹਾਂ ਨੇ ਸ਼ਰਾਬ ਧੁਰ ਤੋਂ ਕੱਢਣੀ, ਪੀਣੀ ਔਰ ਵੇਚਣੀ ਵੀ। ਪਰ ਸਾਧ ਸੰਗਤ ਜੀ, ਇੱਕ ਸਮਾਂ ਸੀ ਜਦੋਂ ਉਹ ਅਜਿਹਾ ਕੰਮ ਕਰਦੇ ਸੀ। ਫਿਰ ਇੱਕ ਦਿਨ ਸਮਾਂ ਆਇਆ, ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਸਮਾਂ ਹੁੰਦਾ ਹੈ। ਉਹਨਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਬੱਚੇ ਨੂੰ ਐਸੀ ਲਗਨ ਲੱਗੀ ਗੁਰੂ ਘਰ ਜਾਣ ਦੀ, ਗੁਰਸਿੱਖੀ ਦੀ, ਗੁਰਸਿੱਖੀ ਨੂੰ ਅਪਣਾਉਣ ਦੀ, ਗੁਰਬਾਣੀ ਪੜ੍ਹਨ ਦੀ, ਪਾਠ ਕਰਨ ਦੀ। ਸੰਗਤ ਜੀ, ਉਸ ਬੱਚੇ ਨੇ ਗੁਰਬਾਣੀ ਦੇ ਅਰਥਾਂ ਨੂੰ ਪੜ੍ਹਿਆ, ਵਿਚਾਰਿਆ ਤੇ ਘਰ ਦੇ ਵਿੱਚ ਗੁਰਬਾਣੀ ਲਿਆਂਦੀ, ਪਾਠ ਕਰਨਾ ਸ਼ੁਰੂ ਕਰ ਦਿੱਤਾ। ਹੁਣ ਉਹ ਸ਼ਰਾਬ ਕੱਢਦੇ ਸੀ, ਪੀਂਦੇ ਸੀ ਅਤੇ ਵੇਚਦੇ ਤੱਕ ਸੀ। ਮੈਂ ਨਾਮ ਉਹਨਾਂ ਦਾ ਨਹੀਂ ਲੈ ਸਕਦੀ। ਸੰਗਤ ਜੀ, ਉਹਨਾਂ ਦੇ ਘਰ ਵਿੱਚ ਗੁਰਬਾਣੀ ਆਈ, ਬੱਚਾ ਗੁਰਬਾਣੀ ਲੈ ਕੇ ਆਇਆ, ਗੁਰਬਾਣੀ ਪੜ੍ਹਨ ਲੱਗਿਆ। ਦੇਖਦੇ ਹੀ ਦੇਖਦੇ ਪਰਿਵਾਰ ਨੇ ਇਹ ਅਹਿਸਾਸ ਕਰ ਲਿਆ ਵੀ ਅਸੀਂ ਗਲਤ ਕਰ ਰਹੇ ਹਾਂ, ਇਹ ਚੀਜ਼ਾਂ ਸਾਨੂੰ ਸ਼ੋਭਾ ਨਹੀਂ ਦਿੰਦੀਆਂ। ਆਖਰ 'ਚ ਪੰਕਤੀ ਕਿਹੜੀ ਮਨ ਨੂੰ ਲੱਗੀ? ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਵੈ ਸੋ ਪਾਵੈ। ਪੰਕਤੀ ਮਨ ਨੂੰ ਛੂਹ ਗਈ, ਅਰਥ ਨੂੰ ਵਿਚਾਰਿਆ। ਕਹਿੰਦੇ ਨੇ ਉਹਨਾਂ ਨੇ ਸ਼ਰਾਬ ਕੱਢਣੀ ਬੰਦ ਕਰ ਦਿੱਤੀ, ਜੋ ਪਈ ਸੀ ਉਹ ਵੇਸਟ ਉਹਨਾਂ ਨੇ ਕਰ ਕਰਕੇ ਡੋਲ੍ਹ ਦਿੱਤੀ, ਧੰਦਾ ਵੀ ਬੰਦ ਕਰ ਦਿੱਤਾ, ਕਿਰਤ ਕਮਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਗੁਰੂ ਦਾ ਸ਼ੁਕਰਾਨਾ ਕੀਤਾ। ਸਾਰੇ ਪਾਠ ਕਰਨ ਲੱਗ ਪਏ, ਸਹਿਜਧਾਰੀ ਹੋ ਗਏ, ਗੁਰੂ ਨਾਲ ਜੁੜ ਗਏ, ਗੁਰਦੁਆਰੇ ਜਾਣ ਲੱਗ ਗਏ। ਇੱਥੇ ਵਾਸਤਾ ਨਹੀਂ ਸੀ ਕੋਈ ਇੱਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਬਹੁਤ ਜਨਮ ਨ ਆਵਾਂ। ਇੱਕ ਸ਼ਬਦ ਜੇਕਰ ਅੰਦਰ ਵਸ ਜਾਵੇ, ਇੱਕ ਸ਼ਬਦ ਜੇਕਰ ਅੰਦਰ ਘਰ ਕਰ ਜਾਵੇ, ਅੰਦਰ ਮਨ ਨੂੰ ਲੱਗ ਜਾਵੇ, ਤਾਂ ਸਾਧ ਸੰਗਤ ਜੀ ਯਾਦ ਰੱਖਿਓ, ਜਨਮਾਂ ਜਨਮਾਂਤਰਾਂ ਦੇ ਗੇੜ ਕੱਟੇ ਜਾਂਦੇ ਨੇ। ਉਸ ਪਰਿਵਾਰ ਨਾਲ ਵੀ ਉਹੀ ਹੋਇਆ, ਉਹਨਾਂ ਦੇ ਗੇੜ ਕੱਟੇ ਗਏ। ਸਤਿਗੁਰ ਨੇ ਕਿਰਪਾ ਕੀਤੀ, ਪਾਤਸ਼ਾਹ ਨੇ ਮਿਹਰ ਕੀਤੀ, ਗੁਰੂ ਨੇ ਐਸੀ ਕਿਰਪਾ ਕੀਤੀ, ਐਸੀ ਮਿਹਰ ਕੀਤੀ ਔਰ ਸਾਧ ਸੰਗਤ ਜੀ ਐਸੀ ਕਿਰਪਾ ਹੋਈ, ਉਹ ਸਾਰਾ ਹੀ ਪਰਿਵਾਰ ਜਿਹੜਾ ਹੈ ਗੁਰਸਿੱਖ ਬਣ ਗਿਆ, ਗੁਰਬਾਣੀ ਦੇ ਨਾਲ ਜੁੜ ਗਿਆ।
ਗਲਤ ਕੰਮ ਕਰਨੇ ਉਹਨਾਂ ਨੇ ਸਾਰੇ ਹੀ ਛੱਡ ਦਿੱਤੇ ਤੇ ਸਾਬਤ ਹੋ ਗਿਆ। ਗੁਰਬਾਣੀ ਦਾ ਜੇ ਇੱਕੋ ਹੀ ਸ਼ਬਦ ਅੰਦਰ ਵਸ ਗਿਆ, ਜਨਮਾਂ ਜਨਮਾਂਤਰਾਂ ਦਾ ਜੋ ਇੱਕੋ ਹੀ ਸ਼ਬਦ ਅੰਦਰ ਵਸ ਗਿਆ, ਜਨਮਾਂ ਜਨਮਾਂਤਰਾਂ ਦੇ ਗੇੜ ਨੂੰ ਕੱਟ ਦਿੰਦਾ ਹੈ। ਤੇ ਸਾਧ ਸੰਗਤ ਜੀ, ਇਹ ਵੀ ਗੱਲ ਸਾਬਤ ਹੋ ਗਈ ਕਿ ਬੰਦਿਆਂ ਨੂੰ, ਮੂਰਖ ਬਣਿਆ ਹੋਇਆਂ ਨੂੰ ਉਹ ਸਿੱਧੇ ਮਾਰਗ ਵੀ ਪਾ ਦਿੰਦਾ ਹੈ। ਇੱਕ ਸ਼ਬਦ ਜੇਕਰ ਸਮਝ ਲਿਆ ਤੇ ਅੰਦਰ ਵਸ ਗਿਆ। ਇਸ ਕਰਕੇ ਬੇਨਤੀ ਕਰਦੀ ਹਾਂ ਕਿ ਇਹ ਗੱਲ ਤੁਸੀਂ ਵੀ ਵਿਚਾਰਿਆ ਕਰੋ। ਇੱਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਬੋੜ ਜਨਮ ਨਾ ਆਵਾਂ। ਸਾਧ ਸੰਗਤ ਜੀ, ਇੱਕ ਸ਼ਬਦ ਜੇ ਅੰਦਰ ਵਸ ਗਿਆ ਤਾਂ ਜਨਮਾਂ ਜਨਮਾਂਤਰਾਂ ਦੇ ਗੇੜ ਮੁੱਕ ਜਾਂਦੇ ਨੇ। ਇੱਕ ਸੱਚੀ ਘਟਨਾ ਸੀ ਜੋ ਆਪਾਂ ਨੇ ਤੁਹਾਡੇ ਨਾਲ ਸਾਂਝੀ ਕੀਤੀ। ਤਾਂ ਫਿਰ ਸਾਧ ਸੰਗਤ ਜੀ, ਇਸ ਕਥਾ ਤੋਂ, ਇਸ ਸੱਚੀ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਵੀ ਅਸੀਂ ਵੀ ਗੁਰਬਾਣੀ ਦੇ ਨਾਲ ਜੁੜੀਏ ਤੇ ਗੁਰੂ ਦੇ ਪਾਠ ਨੂੰ ਕਰੀਏ, ਨਿਤਨੇਮ ਕਰੀਏ ਤੇ ਵਾਹਿਗੁਰੂ ਅੱਗੇ ਹਰ ਰੋਜ਼ ਅਰਦਾਸ ਕਰੀਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਤੇ ਵੀ ਮਿਹਰ ਕਰ ਦੇਣਗੇ। ਜੇ ਹਰ ਰੋਜ਼ ਅਸੀਂ ਸੱਚੇ ਮਨ ਦੇ ਨਾਲ ਇੱਕ ਪੰਕਤੀ ਦਾ ਹੀ ਜਾਪ ਕਰ ਲਈਏ। ਅਸੀਂ ਹਰ ਰੋਜ਼ ਅਰਦਾਸ ਕਰਦੇ ਹਾਂ, ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਇਸ ਪੰਕਤੀ ਦਾ ਵੀ ਜੇ ਅਸੀਂ ਹਰ ਰੋਜ਼ ਜਾਪ ਕਰਨਾ ਸ਼ੁਰੂ ਕਰ ਦਈਏ ਤਾਂ ਇਸ ਪੰਕਤੀ ਦੇ ਜਾਪ ਦੇ ਨਾਲ ਹੀ ਸਾਡੇ ਘਰ ਦੇ ਵਿੱਚੋਂ ਹਰ ਪ੍ਰਕਾਰ ਦੇ ਦੁੱਖ, ਤਕਲੀਫ, ਹਰ ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਹੋਵੇ, ਉਹ ਸਭ ਸਾਡੇ ਘਰ ਵਿੱਚੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੂਰ ਕਰ ਦਿੰਦੇ ਨੇ। ਤੇ ਜੇ ਘਰ ਵਿੱਚ ਗਰੀਬੀ ਹੈ ਤਾਂ ਉਹ ਵੀ ਕੱਟੀ ਜਾਂਦੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਹਰ ਰੋਜ਼ ਇਸ ਪੰਕਤੀ ਦਾ ਜਾਪ ਕਰਕੇ ਅਰਦਾਸ ਕਰਿਆ ਕਰੋ। ਕੰਮ ਕਰਦੇ ਹੋਏ ਜੋ ਵੀ ਤੁਸੀਂ ਸਵੇਰੇ ਉੱਠਦੇ ਹੋ, ਚਾਹ ਪਾਣੀ ਬਣਾਉਂਦੇ ਹੋ, ਨਾ ਪ੍ਰਸ਼ਾਦਾ ਬਣਾਉਂਦੇ ਹੋ, ਤੇ ਉਸ ਸਮੇਂ ਇਸ ਪੰਕਤੀ ਦਾ ਜਾਪ ਕਰਿਆ ਕਰੋ। ਜਾਪ ਕਰਨ ਉਪਰੰਤ ਅਰਦਾਸ ਕਰਕੇ ਜਿਸ ਵੀ ਭਰਾ ਨੂੰ ਇਸ ਚੀਜ਼ ਦੀ ਲਤ ਲੱਗੀ ਹੋਈ ਹੈ, ਕਿਸੇ ਵੀ ਪ੍ਰਕਾਰ ਦੇ ਨਸ਼ੇ ਦੀ ਲਤ ਲੱਗੀ ਹੋਈ ਹੈ, ਉਸ ਨੂੰ ਉਹ ਪ੍ਰਸ਼ਾਦਾ ਪਾਣੀ ਛਕਾਓ। ਤੇ ਤੁਸੀਂ ਦੇਖਣਾ, ਜੇ ਤੁਸੀਂ ਵਿਸ਼ਵਾਸ ਕਰਕੇ, ਗੁਰੂ ਦੇ ਉੱਤੇ ਵਿਸ਼ਵਾਸ ਕਰਕੇ ਇਸ ਪੰਕਤੀ ਦਾ ਜਾਪ ਹਰ ਰੋਜ਼ ਕਰੋਗੇ ਤਾਂ ਤੁਹਾਨੂੰ ਇਸ ਵਿੱਚ ਆਪ ਹੀ ਫਰਕ ਨਜ਼ਰ ਆਣਾ ਸ਼ੁਰੂ ਹੋ ਜਾਵੇਗਾ। ਇਹ ਕੋਈ ਝੂਠੀ ਗੱਲ ਨਹੀਂ ਹੈ, ਇਹ ਗੁਰੂ ਦੇ ਉੱਤੇ ਭਰੋਸੇ ਦੀ ਗੱਲ ਹੈ। ਗੁਰੂ ਤੇ ਭਰੋਸਾ ਰੱਖ ਕੇ ਕਰੋਗੇ ਤਾਂ ਗੁਰੂ ਤੁਹਾਨੂੰ ਪਾਰ ਲੰਘਾ ਦੇਵੇਗਾ। ਇਹ ਥੋੜ੍ਹੀਆਂ ਜਿਹੀਆਂ ਬੇਨਤੀਆਂ ਸੀ ਸਾਧ ਸੰਗਤ ਜੀ। ਜੇ ਕਿਤੇ ਕੋਈ ਗੱਲ ਕਰਦਿਆਂ ਕਿਸੇ ਨੂੰ ਵੀ ਕੋਈ ਮੇਰੀ ਗੱਲ ਮਾੜੀ ਲੱਗੀ ਹੋਵੇ ਤਾਂ ਮੈਂ ਖਿਮਾ ਦੀ ਯਾਚਕ ਹਾਂ। ਅਤੇ ਜੇ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾਉਣਾ ਜੀ। ਅਤੇ ਰਸਨਾ ਦੇ ਨਾਲ ਵੀ ਵਾਹਿਗੁਰੂ ਬੋਲ ਕੇ ਰਸਨਾ ਨੂੰ ਵੀ ਪਵਿੱਤਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।